ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਤੇ welcome ਹੈ ਤੁਹਾਡਾ ਮੇਰੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦੇ ਵਲੌਗ ਦੇ ਵਿੱਚ ਹੁਣ ਮੈਂ ਜਾ ਰਿਹਾ ਸਕੂਲ। ਬਾਕੀ ਹੁਣ ਮੈਂ ਆ ਦੇਖ ਲਓ ਪੌਦੇ ਵਗੈਰਾ ਦੇਖਣ ਆਇਆ ਸੀਗਾ, ਆਪਣੇ ਵਧੀਆ ਹੋ ਰਹੇ ਨੇ। ਬਾਕੀ ਹੁਣ ਰੋਟੀ ਖਾਂਦੇ ਆ ਤੇ ਫਿਰ ਮੈਂ ਜਾਣਾ ਸਕੂਲ, ਫਿਰ ਮੈਂ ਤੁਹਾਨੂੰ ਸਕੂਲ ਤੋਂ ਆ ਕੇ ਮਿਲਦਾ।
ਦੋਸਤੋ, ਆ ਰਿਹਾ ਆਪਣਾ ਆਲੂ ਪਕੌੜੇ ਨਾਲ ਸਬਜ਼ੀ ਦਾ ਬ੍ਰੇਕਫਾਸਟ। ਮੰਮਾ ਅੱਜ ਹੁਸਨ ਦੀਦੀ ਆ ਰਹੇ ਤਾਂ ਸਿਰ ਬਾਰੇ ਨੇ। ਲੋ ਜੀ, ਹੁਣ ਹੁਸਨ ਦੀਦੀ ਜਾਣ ਲਈ ਤਿਆਰ ਹੋ ਚੁੱਕੇ, ਸਾਰੇ ਨਾਲ ਮਿਲ ਰਹੇ ਨੇ ਤੇ ਫਿਰ ਜਾਣਗੇ ਅੱਜ ਹੋਸਟਲ ਜਾਣ ਲਈ। ਹੁਣ ਮੰਮਾ ਲਈ ਮਿਲ ਰਹੇ ਨੇ, ਅੱਜ ਸਾਜਰੇ ਜਾ ਰਹੇ ਨੇ ਤੇ ਮੈਂ ਮਿਲਿਆ ਕਿਉਂਕਿ ਮੇਰੀ ਵੈਨ ਬਾਅਦ ਚੋਂ ਆਉਂਦੀ ਆ। ਚਲੋ ਹੁਣ ਬੇਬੇ ਜੀ ਵੀ ਖੜੇ ਆ, ਉਹਨਾਂ ਨਾਲ ਵੀ ਮਿਲ ਲਏ। ਚਲੋ ਹੁਣ ਜਾਣਗੇ ਜੀ, ਆਪਾਂ ਵੀ ਕਹਿੰਦੇ ਆ ਬਾਏ ਬਾਏ। ਚਲੋ ਬਾਏ ਬਾਏ। ਲੋ ਜੀ, ਦੀਦੀ ਜੀ ਗਏ ਤੇ ਆਪਾਂ ਵੀ ਹੁਣ ਜਾਂਦੇ ਆ ਸਕੂਲ ਥੋੜੇ ਕੁ ਟਾਈਮ ਤੱਕ। ਚਲੋ ਬਾਏ ਬਾਏ ਕਹਿੰਦੇ ਆ ਤੇ ਫਿਰ ਮੈਂ ਆਪਣੀ ਤਿਆਰੀ ਕਰਦਾ ਫੁੱਲ। ਹਜੇ ਮੇਰੀ ਅੱਧੀ ਤਿਆਰੀ ਹੋਈ ਆ, ਟਿਫਨ ਵਗੈਰਾ ਹਜੇ ਹੋਰ ਪਾਣਾ। ਚਲੋ ਚੱਲਦੇ ਆ। ਲੋ ਜੀ, ਹੁਣ ਸਕੂਲ ਤੋਂ ਆਉਣ ਤੋਂ ਬਾਅਦ ਹੁਣ ਮੈਂ ਖਾ ਰਿਹਾ ਰੋਟੀ। ਆ ਗਿਆ ਸੀਗਾ ਮੈਂ, ਆ ਦਾਲ ਮੰਮਾ ਨੇ ਬਣਾਈ ਆ ਤੇ ਖਾਂਦੇ ਆ ਤੇ ਫਿਰ ਚੱਲਦੇ ਆ।
ਦੋਸਤੋ, ਸਕੂਲ ਤੋਂ ਆ ਚੁੱਕਿਆ ਸੀਗਾ ਤੇ ਬਾਕੀ ਹੁਣ ਮੈਂ ਤੁਹਾਨੂੰ ਚੀਜ਼ ਦਿਖਾਣਾ। ਆਪਣੇ ਅੱਡੇ ਤੇ ਹੋ ਰਹੀ ਹੈ ਜੱਗ, ਉਹ ਦੇਖੋ ਆਹ ਉਰੇ ਜੱਗ ਹੋ ਰਹੀ ਹੈ ਜਲੇਬੀਆਂ ਦੀ, ਬੜੀ ਟੇਸਟੀ ਜਲੇਬੀਆਂ ਨੇ। ਦੋਸਤੋ, ਸਕੂਲ ਤੋਂ ਆ ਚੁੱਕਿਆ ਸੀਗਾ ਤੇ ਹੁਣ ਜਿਵੇਂ ਮੈਂ ਤੁਹਾਨੂੰ ਉੱਪਰੋਂ ਦਿਖਾਈ ਸੀਗੀ ਉੱਥੇ ਹੋ ਰਹੀ ਹੈ ਜੱਗ ਤੇ ਆਪਾਂ ਹੁਣ ਉੱਥੇ ਜੱਗ ਤੇ ਚੱਲਦੇ ਆ। ਤਾਂ ਚਲੋ ਘਰ ਦੇ ਕੋਲ ਹੀ ਆ ਤਾਂ ਗਾਈਜ਼ ਆਪਾਂ ਜਲਦੀ ਪਹੁੰਚ ਜਾਂਗੇ। ਦੋਸਤੋ, ਸਵਾਰੀਆਂ ਨਾਲ ਭਰੀ ਬੱਸ ਆਈ ਆ ਤੇ ਇਹਨਾਂ ਸਾਰਿਆਂ ਨੂੰ ਦੇਣਗੇ, ਮਤਲਬ ਕਿ ਸਾਰੇ ਜਲੇਬੀ ਖਾਣਗੇ ਤੇ ਹੁਣ ਆਪਾਂ ਵੀ ਖਾਂਦੇ ਆ। ਮੈਂ ਤੁਹਾਨੂੰ ਸਾਰਾ ਸਿਸਟਮ ਦਿਖਾਣਾ ਕਿਵੇਂ ਬਣਾ ਰਹੇ ਨੇ, ਕਿਵੇਂ ਦੇ ਰਹੇ ਆ।
ਆ ਦੇਖੋ ਜੀ, ਉਰੇ ਟੈਂਟਾ ਬਣ ਰਿਹਾ ਜਲੇਬੀਆਂ। ਚਲੋ ਜੀ, ਹੁਣ ਆਪਣੀ ਪਲੇਟ ਚੱਕਦੇ ਆ ਤੇ ਖਾਂਦੇ ਆ। ਦੇਖ ਲਓ, ਚੱਕ ਲਈ ਪਲੇਟ। ਬੈਠਣ ਖਾ ਨਹੀਂ ਬੈਠਦਾ ਤੇ ਖਾ ਕੇ ਫਿਰ ਤੁਹਾਡੇ ਨਾਲ ਗੱਲ ਕਰਦਾ ਮੈਂ। ਬੜੀ ਭੀੜ ਆ। ਦੋਸਤੋ, ਖਾ ਚੁੱਕਿਆ ਸੀਗਾ ਮੈਂ ਤੇ ਦੇਖੋ ਉਰੇ ਹਰੇਕ ਕੋਈ ਆ ਕੇ ਰੁਕ ਰਿਹਾ, ਚਾਹੇ ਕੋਈ ਵੀ ਆ ਰਿਹਾ, ਉੱਧਰੋਂ ਆ ਰਿਹਾ, ਇੱਧਰੋਂ ਆ ਰਿਹਾ, ਸਾਰੇ ਉਰੇ ਕੇ ਜਲੇਬੀਆਂ ਖਾ ਰਹੇ ਨੇ। ਆ ਦੇਖੋ, ਇੱਕ ਹੋਰ ਜਣੇ ਆ ਗਏ। ਇੱਕ ਪਲੇਟ ਹੋਰ ਖਾ ਲੈਂਦੇ ਹਾਂ ਜੀ, because ਬਹੁਤ ਜ਼ਿਆਦਾ ਟੇਸਟੀ ਆ। ਚਲੋ ਜੀ, ਹੁਣ ਆਪਣਾ ਜਾਣ ਦਾ ਟਾਈਮ ਆ ਚੁੱਕਾ, ਬੜੀ ਭੀੜ ਲੱਗ ਰਹੀ ਹੈ ਉਰੇ। ਤੇ ਆ ਆਪਣਾ ਮਤਲਬ ਕਿ ਉਰੇ ਅੱਡਾ ਬਰੋਟਾ ਕਾਫੀ ਜ਼ਿਆਦਾ ਬੜਾ ਤੇ ਉਰੇ ਬੈਠੇ ਆ ਤੇ ਉਹ ਟੈਂਟ ਲੱਗ ਰਿਹਾ, ਇਹਦੇ ਅੰਦਰ ਬਣ ਰਿਹਾ ਆਪਣੀ ਜਲੇਬੀਆਂ, ਬੜੀ ਸਵਾਦ ਨੇ ਜੀ। ਆਹ ਦੇਖੋ ਜੀ, ਜੂਸ ਵਾਲਾ, ਕੁਲਚੇ ਵਾਲੇ ਸਾਰੇ ਉਰੇ ਆ ਕੇ ਰੁਕ ਰਹੇ ਨੇ ਕਿਉਂਕਿ ਇਹ ਬੜੀ ਟੇਸਟੀ ਬਣਾਉਂਦੇ ਨੇਗੇ ਆਪਣੇ।
ਦੋਸਤੋ, ਜਲੇਬੀ ਖਾ ਲਈ ਆ ਤੇ ਹੁਣ ਮੈਂ ਜਾ ਰਿਹਾ ਸੀਗਾ ਘਰ ਨੂੰ। ਤੇ ਬਾਕੀ ਤੁਹਾਨੂੰ ਦੇਖਿਆ ਬੜੀ ਟੇਸਟੀ ਜਲੇਬੀਆਂ ਸੀਗੀਆਂ। ਤਾਂ ਇਹ ਆਇਸਾ ਲੱਗ ਰਹੀ ਹੁੰਦੀ ਹੈ ਸਾਡੇ ਜਿੱਦਾਂ ਕਿ ਉੱਥੇ ਲੱਗ ਰਹੀ ਹੈ ਜੱਗ ਆਪਣੇ ਅੱਡੇ ਤੇ। ਤੇ ਉਰਾ ਆਪਣੇ ਪਿੱਛੇ ਘਰ ਆ ਤੇ ਉਰੇ ਆਪਣੇ ਆ ਜੀਰੀ ਵਗੈਰਾ ਆ, ਕੱਖ ਵਗੈਰਾ। ਤੇ ਉਰੇ ਮੈਂ ਉਧਰੋਂ ਜਾ ਰਿਹਾ ਸੀਗਾ, ਕਾਫੀ ਜ਼ਿਆਦਾ ਧੁੱਪ ਸੀ ਤੇ ਮੈਂ ਦੋ ਮਿੰਟ ਉਰੇ ਆਇਆ। ਇੰਨੀ ਜ਼ਿਆਦਾ ਮਤਲਬ ਕਿ ਠੰਡਕ ਫੀਲ ਹੋ ਰਹੀ ਹੈ, ਪੇੜ ਦੀ ਛਾਂ ਦੇ ਵਿੱਚ ਖੜਿਆ। ਬਾਕੀ ਥੋੜ੍ਹਾ ਜਿਹਾ ਖੜਦੇ ਹਾਂ ਤੇ ਫਿਰ ਚੱਲਦੇ ਆਪਾਂ ਵਾਪਸ। ਮਨ ਤਾਂ ਐਵੇਂ ਕਰ ਰਿਹਾ ਵੀ ਉਰੇ ਖੜਿਆ ਰਵਾਂ। ਚਲੋ ਬਾਕੀ ਚੱਲਦੇ ਹਾਂ।
ਅੱਗੇ ਤੱਕ ਆ ਜੀ ਪੂਰੇ ਖੇਤਾਂ ਪਰ ਛਾਂ ਹੋ ਰਿਹਾ ਵਧੀਆ ਜੀ। ਤੇ ਆ ਆਪਣੀ ਖਾਲ ਆ, ਵਧੀਆ ਠੰਡਾ ਪਾਣੀ ਆਉਂਦਾ। ਸਾਰੇ ਕੇ ਸਾਰੇ ਲੋਕ ਉੱਥੋਂ ਜਲੇਬੀਆਂ ਖਾ ਕੇ ਆ ਰਹੇ ਨੇ। ਆਪਣੀ ਸਾਰੀ ਫੈਮਿਲੀ ਪਹਿਲਾਂ ਜਾ ਆਏ ਸੀ ਤੇ ਹੁਣ ਮੈਂ ਇਕੱਲਾ ਹੀ ਰਹਿ ਗਿਆ ਸੀਗਾ, ਕਿਉਂਕਿ ਮੈਂ ਗਿਆ ਹੋਇਆ ਸੀ ਸਕੂਲ। ਤੇ ਹੁਣ ਸਕੂਲ ਤੋਂ ਆ ਕੇ ਮੈਂ ਗਿਆ ਜੱਗ ਤੇ, ਜਿਵੇਂ ਜਿਵੇਂ ਕਿ ਤੁਹਾਨੂੰ ਦੇਖਿਆ ਘਰ ਪਹੁੰਚ ਚੁੱਕੇ ਜੀ। ਤੇ ਹੁਣ ਅੰਦਰ ਚੱਲਦੇ ਹਾਂ ਤੇ ਤੁਹਾਨੂੰ ਮੈਂ ਮਿਲਦਾ।
ਪੁੱਤ, ਨਹਾ ਕੇ ਤੇਲ ਲਾ ਲਿਆ ਕਰ। ਜਮੇ ਸੁੱਕੇ ਪਏ ਨੇ, ਲੈ ਲਾ ਮਾਰੀਆ ਲੈ ਜਾ।
ਹਜੇ ਨਹੀਂ। ਦੇਖੋ ਤੁਸੀਂ ਅਹ, ਪੜਦਾਦੀ ਜੀ ਨਾਲ ਟਾਈਮ ਮੈਂ ਵੀ ਕੱਢਦਾ ਰਹਿਣਾ, ਬੜਾ ਮਜ਼ਾ ਆਉਂਦਾ ਹਨਾ ਦਾਦਾ ਦਾਦੀ ਕੋਲ ਬੈਠਣ।
ਬੇਬੇ ਨੂੰ ਬਾਟੀ ਲੈ ਜਾ।
ਆਪਣੇ ਨਾਨੀ ਘਰ ਤੇ ਹੁਣ ਆਪਾਂ ਬਹੁਤ ਜਲਦੀ ਵਾਪਸ ਜਾਵਾਂਗੇ, ਕਿਉਂਕਿ ਅ, ਉੱਥੇ ਹੈਗਾ ਮੇਲਾ, ਅਗਲੇ ਮਹੀਨੇ ਮੇਲਾ, ਤੇ ਆਪਾਂ ਜਾਵਾਂਗੇ ਜਲਦੀ। ਤੇ ਬਾਕੀ ਹੁਣ ਆਪਾਂ ਆ ਚੁੱਕੇ ਪਿੰਡ, ਤੁਹਾਨੂੰ ਹੋਮ ਟੂਰ ਦੇਤੇ ਆ। ਜੇ ਤੁਸੀਂ ਮੇਰਾ ਐਡਰੈਸ ਚਾਹੁੰਦੇ ਹੋ ਤਾਂ ਮੈਂ ਤੁਹਾਨੂੰ ਉਹ ਵੀ ਦੇ ਦੇਣਾ, ਕਮੈਂਟਾਂ 'ਚ ਜ਼ਰੂਰ ਦੱਸਿਓ। ਬਾਕੀ ਮੈਂ ਮਿਲਦਾ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ, ਮਿਲਦੇ ਹਾਂ ਜਲਦੀ। Thank you.